NAWANSHAHR ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਆਪ ਜੀ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ। ਭਾਰਤ ਦੀ ਵੀ ਆ ਜਾਣੀ ਫੋਟੋ ਵਿੱਚ। ਲਓ ਜੀ, ਲਓ ਜੀ, ਇੱਧਰ ਵੀ ਲੈ ਲਿਓ ਮਾੜੀ ਜਿਹਾ, ਇੱਧਰ ਲੈ ਲਿਓ। ਹੋਇਆ ਖੀਰਾ ਦਸ ਰੁਪਏ, ਖੀਰਾ ਦਸ ਰੁਪਏ, ਦਸ ਰੁਪਏ ਕਿਲੋ ਖੀਰਾ, ਦਸ ਰੁਪਏ ਕਿਲੋ।
NAWANSHAHR ਦੀ ਮੰਡੀ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ।
ਠੀਕ ਠਾਕ ਯਾ ਲੈ ਰਹੇ हैं या जा ਚਲੋ ਠੀਕ ਆ।
ਸਬਜ਼ੀਆਂ ਦੇ ਰੇਟ ਵੀ ਦੇਖਾਂਗੇ ਕਿ ਕਿਸ ਤਰ੍ਹਾਂ। ਖੀਰਿਆਂ ਦਾ ਕਿਆ ਰੇਟ ਹੈ ਜੀ ਲਾਲਾ ਜੀ? ਵੀਹ ਰੁਪਏ ਕਿਲੋ ਜੀ।
ਸੀਨਟ ਖੀਰਾ।
ਹਾਂਜੀ, ਦਸ ਰੁਪਏ ਕਿਲੋ ਵੀ ਆ। ਅੱਛਾ, ਦੇਸੀ ਦਸ ਰੁਪਏ। ਸਬਜ਼ੀ ਮੰਡੀ NAWANSHAHR ਦੀ ਉਹ ਰੌਣਕਾਂ ਨਜ਼ਰ ਨਹੀਂ ਆਉਂਦੀਆਂ। ਰੌਣਕਾਂ ਹੌਲੀ ਹੌਲੀ ਮੰਡੀਆਂ ਦੇ ਵਿੱਚੋਂ ਗਾਇਬ ਹੁੰਦੀਆਂ ਜਾ ਰਹੀਆਂ। ਸਮਾਂ ਬਹੁਤ ਬਦਲ ਗਿਆ। ਕੋਈ ਟਾਈਮ ਹੋਇਆ ਕਰਦਾ ਸੀ ਕਿ ਮੰਡੀ ਦੇ ਅੰਦਰ ਬਹੁਤ ਰੌਣਕਾਂ ਵੇਖੇ ਕਿ ਦੇਖੋ ਕਿੰਨੇ ਕੁ ਗਾਹਕ ਹੈ, ਨਜ਼ਰ ਨਹੀਂ ਆਉਂਦੇ। ਇੰਜ ਲੱਗਦਾ ਕਈ ਵਾਰ ਕਿ ਦੁਕਾਨਦਾਰਾਂ ਦੀ ਗਿਣਤੀ ਜ਼ਿਆਦਾ ਆ ਤੇ ਗਾਹਕਾਂ ਦੀ ਜਿਹੜੀ ਗਿਣਤੀ ਆ ਉਹ ਘੱਟ ਨਜ਼ਰ ਆਉਂਦੀ ਹੈ। NAWANSHAHR ਦੀ ਮੰਡੀ, ਮਸ਼ਹੂਰ ਸਬਜ਼ੀ ਮੰਡੀ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ।
ਰੌਣਕ ਕਿੱਥੇ ਨਜ਼ਰ ਆਣੀ ਜੀ, ਲੋਕਾਂ ਕੋਲ ਪੈਸਾ ਹੈ ਨਹੀਂ ਜੀ।
ਜੀ, ਐਸਾ
ਮੇਨ ਮਜਬੂਰੀ ਆ ਆ, ਕਿਸੇ ਦੇ ਘਰ ਬਿਮਾਰੀ ਦੀ ਪ੍ਰੋਬਲਮ ਹੈ, ਕਿਸੇ ਦੇ ਘਰ ਕੋਈ ਪ੍ਰੋਬਲਮ ਹੈ। ਜੇ ਬੰਦਾ ਦਿਹਾੜੀਦਾਰ ਪੰਜ ਸੌ ਕਮਾਉਂਦਾ ਤੇ ਦੋ ਸੌ ਦੀ ਸਬਜ਼ੀ ਲੈ ਜੂਗਾ, ਅਗਲੇ ਨੂੰ ਬਚਾਉਣਾ ਕਿਆ ਹੈ।
ਜੀ ਜੀ
ਸਬਜ਼ੀਆਂ ਵੀ ਮਹਿੰਗੀਆਂ, ਕੁਛ ਸਬਜ਼ੀਆਂ ਸਸਤੀਆਂ ਹੈ।
ਜੀ
ਹਾਂਜੀ, ਆਹ ਹਿਸਾਬ ਚੱਲਦਾ ਅੱਜ ਕੱਲ੍ਹ।
ਜੀ, ਸ਼ੁਕਰੀਆ। ਕਿਉਂਕਿ ਬਹੁਤ ਸਮਾਂ ਬਦਲ ਗਿਆ, ਰੇਟ ਵੀ ਘਟਦੇ ਤੇ ਵੱਧਦੇ ਰਹਿੰਦੇ ਐ। ਦੇਖੀਏ ਕਿ ਨਜ਼ਰ ਨਹੀਂ ਆਂਦਾ। ਇਹ ਕਠਾਰ ਹੈ ਜੀ? ਕਠਾਰ ਕਿਆ ਰੇਟ ਹੈ ਜੀ ਕਠਾਰ ਦਾ? ਹਾਂਜੀ, ਸੱਠ ਰੁਪਏ ਕਠਾਰ ਜੀ। ਕੱਟੋ ਜੀ ਫਿਰ ਕਠਾਰ ਨੂੰ, ਅੱਧਾ ਕਿਲੋ ਨੂੰ ਕੱਟੋ। ਕਠਾਰ ਵੀ ਬਹੁਤ ਜ਼ਬਰਦਸਤ ਤੇ ਬੜੀ ਤਾਕਤਵਰ ਇਹਦੀ ਸਬਜ਼ੀ ਹੈ ਜੀ। ਇਹਨੂੰ ਤੁਸੀਂ ਤਲ ਵੀ ਸਕਦੇ ਹੋ, ਇਹਨੂੰ ਤਲਿਆ ਵੀ ਜਾਂਦਾ ਆ ਕਿ ਕਠਾਰ ਬਹੁਤ ਹੀ ਵਧੀਆ ਆਪਣੇ ਆਪ ਦੇ ਵਿੱਚ। ਲਓ ਜੀ, ਬੜਾ ਅਲੱਗ ਤੋਂ ਤਰੀਕਾ ਕਠਾਰ ਦਾ।
ਇਹ ਕਿੰਨੇ ਰੁਪਏ ਕਿਲੋ ਜੀ?
ਸੱਠ ਰੁਪਏ ਜੀ।
ਅੱਛਾ, ਕਿਲੋ ਕੱਟੋ ਇਹਨੂੰ।
ਪਰਵਲ ਅੱਸੀ ਰੁਪਏ।
ਇਹ ਸਰ ਨਿੰਬੂ ਕਾਹਦੇ ਵਾਸਤੇ ਲਾਉਂਦੇ ਆ?
ਜਿੱਦਾਂ ਕਾਲਾ ਨਹੀਂ ਹੋਊਗਾ ਜੀ।
ਅੱਛਾ ਜੀ।
ਚਿੱਟਾ ਹੋ ਰਹੂਗਾ, ਮੱਖੀ ਨਹੀਂ ਬੈਠੂਗੀ।
ਅੱਛਾ ਜੀ। ਲਓ ਜੀ, ਕਠਾਰ ਬਹੁਤ ਹੀ ਵਧੀਆ ਸਬਜ਼ੀ ਤੇ ਤਾਕਤਵਰ ਕਠਾਰ ਦੀ ਸਬਜ਼ੀ ਬੜੀ ਤਕੜੀ ਹੈ, ਇੱਕ ਵਾਰੀ ਜ਼ਰੂਰ ਖਾ ਕੇ ਵੇਖਿਓ। ਇਹਨੂੰ ਇਸੇ ਤਰ੍ਹਾਂ ਤਲ ਵੀ ਸਕਦੇ ਆ ਕਿ ਜਿਸ ਤਰ੍ਹਾਂ ਆਪਾਂ ਪਕੌੜਿਆਂ ਨੂੰ ਤਲਦੇ ਆ, ਇਹਨੂੰ ਤਲਣ ਤੋਂ ਬਾਅਦ ਵੀ ਇਸੇ ਤਰ੍ਹਾਂ ਹੀ ਤੁਸੀਂ ਖਾਣ ਦੇ ਵਾਸਤੇ ਵਰਤ ਸਕਦੇ। ਪਿਆਰੇ ਸਾਥੀਓ, NAWANSHAHR ਦੀ ਸਬਜ਼ਾ ਸਬਜ਼ੀ ਮੰਡੀ ਹੈ। NAWANSHAHR ਦੀ ਸਬਜ਼ੀ ਮੰਡੀ ਦੇ ਵਿੱਚ ਉਹ ਰੌਣਕਾਂ ਨਜ਼ਰ ਨਹੀਂ ਆਉਂਦੀਆਂ। ਸਮਾਂ ਬਹੁਤ ਬਦਲ ਗਿਆ। ਕੋਈ ਟਾਈਮ ਹੋਇਆ ਕਰਦਾ ਸੀ ਕਿ ਜਦੋਂ ਇੱਥੇ ਬਹੁਤ ਰੌਣਕ ਹੁੰਦੀ ਸੀਗੀ, ਕਿਉਂਕਿ ਮਹਿੰਗਾਈ ਦੀ ਮਾਰ ਹੀ ਕੁਛ ਐਸੀ ਹੈ। ਸਮੇਂ ਦੇ ਹਿਸਾਬ ਦੇ ਨਾਲ ਘਰ ਵਾਸਤੇ ਸਬਜ਼ੀ ਦੋ ਸੌ ਰੁਪਏ ਦੇ ਨਜ਼ਦੀਕ ਨਜ਼ਦੀਕ ਆਉਂਦੀ ਹੈ ਅਤੇ ਜਿਹੜਾ ਮਜ਼ਦੂਰ ਬੰਦਾ ਇੰਝ ਲੱਗਦਾ ਕਿ ਉਹਦੀ ਰੇਂਜ ਤੋਂ ਇਹ ਸਬਜ਼ੀਆਂ ਨਿਕਲਦੀਆਂ ਜਾ ਰਹੀਆਂ ਹਨ। ਸਮੇਂ ਦੀ ਮਹਿੰਗਾਈ ਨੇ ਐਸਾ ਰੂਪ ਧਾਰਨ ਕੀਤਾ ਕਿ ਮਜ਼ਦੂਰ ਵੀਰ ਜਿਹੜੇ ਹੈਗੇ ਆ, ਮਜ਼ਦੂਰ ਵਰਗ ਜਿਹੜਾ ਹੈਗਾ ਆ, ਉਹਦੇ ਲਈ ਕਾਫੀ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਲਾਲਾ ਜੀ, ਕੀ ਰੇਟ ਹੈ ਜੀ?
ਕੀ ਜੀ? ਕਰੇਲਾ?
ਕਰੇਲੇ ਦਾ ਕਿਆ ਰੇਟ ਹੈ?
ਕਰੇਲੇ ਦਾ ਤੀਹ ਰੁਪਏ ਕਿਲੋ ਜੀ।
ਆ ਘੀਆ ਜੀ?
ਘੀਆ ਇਹ ਪੰਦਰਾਂ ਰੁਪਏ ਕਿਲੋ।
ਬੈਂਗਣ ਜੀ?
ਬੈਂਗਣ ਵੀਹ ਰੁਪਏ ਕਿਲੋ।
ਖੀਰੇ ਜੀ?
ਖੀਰਾ ਪੰਦਰਾਂ ਰੁਪਏ ਕਿਲੋ।
ਮਿਰਚ?
ਮਿਰਚ ਚਾਲੀ ਰੁਪਏ ਕਿਲੋ।
ਹਰੇ ਮਟਰ ਜੀ?
ਮਟਰ ਇਹ ਸੱਤਰ ਰੁਪਏ ਕਿਲੋ।
ਇਹ ਗਾਜਰ ਕਿੱਥੋਂ ਦੀ ਹੈ ਜੀ ਇਹ?
ਇਹ ਗਾਜਰ ਇੱਧਰੋਂ ਆਉਂਦੀ ਆ, ਕੀ ਕਹਿੰਦੇ ਨੇ, ਸੁਲਤਾਨਪੁਰ।
ਜੀ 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 ਜੀ। ਸ਼ਿਮਲਾ ਮਿਰਚ ਦਾ ਜੀ?
ਸ਼ਿਮਲਾ ਵੀਹ ਰੁਪਏ ਕਿਲੋ।
ਜਿਹੜੀਆਂ ਫਲੀਆਂ ਹੈਗੀਆਂ ਜੀ, ਫਲੀਆਂ?
ਫਲੀਆਂ ਇਹ ਪੰਜਾਹ ਰੁਪਏ ਕਿਲੋ।
ਜੀ ਜੀ। ਹਰਾ ਧਨੀਆ ਜਿਹੜੇ ਪਿੰਡਾਂ 'ਚ ਅੱਗੇ ਫ੍ਰੀ ਦਿੰਦੇ ਹੁੰਦੇ ਸੀਗੇ,
ਇਹ ਹੁਣ ਦੋ ਦਸਾਂ ਦੀਆਂ ਆ।
ਕਿਉਂਕਿ ਸਮਾਂ ਬਦਲ ਗਿਆ। ਟਮਾਟਰ ਕਿੰਨੇ ਰੁਪਏ ਕਿਲੋ ਜੀ?
ਟਮਾਟਰ ਚ ਪੰਜਾਹ ਰੁਪਏ ਕਿਲੋ।
ਜੀ ਜੀ। ਕਿੰਨੇ ਕੁ ਸਾਲਾਂ ਤੋਂ ਮੰਡੀ 'ਚ ਕੰਮ ਕਰਦੇ ਜੀ?
ਮੈਂ ਕਰਦਾ ਹੀ ਹਾਂ ਨੱਬੇ।
ਦੇਖੋ, ਮਹਿੰਗਾਈ ਦਾ ਦੌਰ ਕਿੱਦਾਂ ਦਾ ਆਇਆ ਜੀ, ਕਿਉਂਕਿ ਰੌਣਕ ਹੁਣ ਉਹ ਨਜ਼ਰ ਨਹੀਂ ਆਉਂਦੀ, ਨਹੀਂ ਤਾਂ ਬਹੁਤ ਚਹਿਲ ਪਹਿਲ ਹੁੰਦੀ ਸੀਗੀ ਤੇ ਸਮਾਂ ਬਹੁਤ ਬਦਲ ਗਿਆ।
ਹੂੰ। ਹਾਂਜੀ ਹਾਂਜੀ।
ਲਸਣ ਦਾ ਕਿਆ ਰੇਟ ਹੈ ਜੀ?
ਲਸਣ ਦਾ ਪੰਜਾਹ ਰੁਪਏ ਪਾਈਆ, ਇੱਕ ਸੌ ਅੱਸੀ ਰੁਪਏ ਕਿਲੋ ਹੋ ਗਿਆ।
ਜੀ ਜੀ।
ਜਿਹੜਾ ਕਿੰਨਾ ਪੰਜਾਹ ਰੁਪਏ ਕਿਲੋ ਹੁੰਦਾ ਸੀ।
ਇਹ ਚੱਪਣ ਕੱਦੂ ਆ ਜੀ?
ਇਹ ਚੱਪਣ ਕੱਦੂ ਆ ਜੀ, ਵੀਹ ਰੁਪਏ ਕਿਲੋ।
ਚੱਪਣ ਕੱਦੂ ਦਾ ਕਿਆ ਰੇਟ ਆ ਗਿਆ ਜੀ? ਵੀਹ ਰੁਪਏ ਕਿਲੋ ਆ ਗਿਆ। ਠੀਕ ਹੈ ਜੀ।
NAWANSHAHR ਮੰਡੀ ਦੀਆਂ ਤਸਵੀਰਾਂ ਦਿਖਾਉਂਦੇ ਪਏ ਆ। ਲਾਲਾ ਜੀ, ਟਮਾਟਰ ਦਾ ਕਿਆ ਰੇਟ ਆ ਗਿਆ ਜੀ?
ਪੰਜਾਹ ਰੁਪਏ ਕਿਲੋ ਜੀ।
ਠੀਕ ਹੈ ਜੀ। ਤੇ ਚੱਪਣ ਕੱਦੂ ਦਾ ਜੀ?
ਚਾਲੀ ਰੁਪਏ ਕਿਲੋ ਜੀ।
ਕ- ਉਹ ਕੱਦੂ ਹਰਾ ਜੀ?
ਵੀਹ ਰੁਪਏ ਕਿਲੋ ਜੀ।
ਤੇ ਬੈਂਗਣ ਕੀ ਰੇਟ ਆ ਗਿਆ ਜੀ?
ਬੈਂਗਣ ਤੀਹ ਰੁਪਏ।
ਜੀ, ਜੇ ਉਹ ਬੰਦ ਗੋਭੀ ਦੀ ਗੱਲ ਕੀਤੀ ਜਾਵੇ?
ਵੀਹ ਰੁਪਏ ਕਿਲੋ।
ਵੀਹ ਰੁਪਏ ਕਿਲੋ। ਇਹ NAWANSHAHR ਮੰਡੀ ਦੀਆਂ ਤਸਵੀਰਾਂ ਨੇ, ਮੰਡੀ NAWANSHAHR ਦੇ ਰੇਟ ਨੇ। NAWANSHAHR ਮੰਡੀ ਬਹੁਤ ਮਸ਼ਹੂਰ ਸਬਜ਼ੀ ਮੰਡੀ। ਸਬਜ਼ੀ ਮੰਡੀ ਦੀਆਂ ਤਸਵੀਰਾਂ ਬਾਖੂਬੀ ਤਰੀਕੇ ਦੇ ਨਾਲ ਵਧੀਆ ਵਧੀਆ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਆ। ਭਿੰਡੀ ਦਾ ਕਿਆ ਰੇਟ ਹੈ ਜੀ?
ਭਿੰਡੀ ਦਾ ਚਾਲੀ ਰੁਪਏ ਕਿਲੋ ਹੈ ਜੀ।
ਹਰੀ ਮਿਰਚ ਜੀ?
ਹਰੀ ਮਿਰਚ, ਹਾਂਜੀ, ਚਾਲੀ ਰੁਪਏ ਕਿਲੋ।
ਤੇ ਮੂਲੀਆਂ ਜਿਹੜੀਆਂ ਜੀ?
ਮੂਲੀ ਹੈ ਵੀਹ ਰੁਪਏ ਦਾ ਗੁੱਛਾ ਹੈ ਜੀ, ਵੀਹ ਰੁਪਏ ਦਾ। ਇਹ ਚੁਕੰਦਰ ਹੈ ਵੀਹ ਰੁਪਏ ਗੁੱਛਾ।
ਚੁਕੰਦਰ ਵੀਹ ਰੁਪਏ ਕੁਛ ਹੈ।
ਹਾਂਜੀ, ਇਹ ਖੀਰੇ ਪਾਲ ਵੀਹ ਰੁਪਏ ਕਿਲੋ ਹੈ ਜੀ।
ਜੀ ਜੀ।
ਔਰ ਘੀਆ ਵੀ ਵੀਹ ਰੁਪਏ ਕਿਲੋ। ਇਹ ਧਨੀਆ ਦੀ ਗੁੱਛੀ ਦਸ ਰੁਪਏ।
ਅਸ ਦਸ ਰੁਪਏ।
ਹਾਂਜੀ।
ਲਸਣ ਜਿਹੜਾ ਨਜ਼ਰ ਆਉਂਦਾ ਉਹ ਹਰਾ, ਹਰਾ ਪਿਆਜ਼ ਤੇ ਆਹ ਲੁਕੋ ਕੇ ਰੱਖਿਆ ਸਾਗ ਸਰੋਂ ਦਾ, ਸਰੋਂ ਦਾ ਸਾਗ,
ਹਰਾ ਪਿਆਜ਼, ਇਹ ਵੀਹ ਰੁਪਏ ਗੁੱਛੀ ਹੈ ਜੀ। ਇਹਦੇ ਵਿੱਚ ਸਾਗ ਹੈ ਜੀ, ਸਰੋਂ ਦਾ। ਹਾਂਜੀ, ਸਰੋਂ ਦਾ ਸਾਗ ਹੈ ਜੀ।
ਸਰੋਂ ਦਾ ਸਾਗ। ਇਹ ਖੋਲਿਓ ਮਾੜਾ ਜਿਹਾ, ਤਸਵੀਰਾਂ ਇਹਦੀਆਂ ਸਾਂਝੀਆਂ ਕਰੀਏ ਸਰੋਂ ਦੇ ਸਾਗ ਦੀਆਂ। ਲਓ ਜੀ, ਸਰੋਂ ਦਾ ਸਾਗ ਆਪ ਜੀ ਨੂੰ ਦਿਖਾਉਂਦੇ ਆ।
ਆ ਲਓ ਜੀ।
ਉਹਦੇ ਨਾਲ ਮੇਥੇ, ਮੇਥੀ ਤੇ ਬਹੁਤ ਹੀ ਵਧੀਆ ਸਾਗ ਪਾਲਕ।
ਸਾਗ ਹੈ, ਪਾਲਕ ਹੈ ਜੀ। ਹਾਂਜੀ, ਇਹ ਗੁੱਛੀ ਦਿੰਦੇ ਜੀ ਤੀਹ ਰੁਪਏ, ਦੋ ਪੰਜਾਹ ਦੀਆਂ।
ਇਹ ਕਿੰਨੇ ਰੁਪਏ ਗੁੱਛੀ ਆ ਜੀ? ਦੋ ਪੰਜਾਹ ਦੀਆਂ ਤੇ ਇੱਕ ਤੀਹ ਰੁਪਏ ਦੀ।
ਹਾਂਜੀ, ਇੱਕ ਤੀਹ ਰੁਪਏ। ਪਾਲਕ ਹੈਗੀ ਵੀਹ।
ਲਓ ਜੀ, ਸਾਗ ਖਾਣ ਦੇ ਸ਼ੌਕੀਨ ਵੀ NAWANSHAHR ਪਹੁੰਚ ਸਕਦੇ ਹਨ। ਇਹ ਵੀਰ ਦੇ ਕੋਲੋਂ ਸਾਗ ਮੇਨ ਰੋਡ ਦੇ ਬਿਲਕੁਲ ਨਜ਼ਦੀਕ ਹੀ, ਮੰਡੀ ਵੜਦਿਆਂ ਸਾਰ ਹੀ ਸਾਗ ਦਾ ਬਹੁਤ ਹੀ ਵਧੀਆ ਬੜੇ ਸ਼ੌਂਕ ਦੇ ਨਾਲ ਅਰੇਂਜਮੈਂਟ ਕੀਤਾ ਹੋਇਆ ਕਿ ਮੰਡੀ ਦੇ ਅੰਦਰ ਵੜਦਿਆਂ ਸਾਰ ਹੀ ਮੇਥੇ, ਸਰੋਂ ਦਾ ਸਾਗ ਤੇ ਪਾਲਕ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਆ। ਹਰੇ ਧਨੀਏ ਦੀ ਗੱਲ ਵੀ ਕਰਦੇ ਆ, ਪਿਆਜ਼ ਜਿਹੜੇ ਹਰੇ ਹਰੇ ਉਹਨਾਂ ਦੀਆਂ ਗੱਲਾਂ ਵੀ ਕਰਦੇ ਜਾ ਰਹੇ ਨੇ।